ਇੱਕ ਪਿੰਡ ਦੇ ਵਿੱਚ ਇੱਕ ਬਜ਼ੁਰਗ ਆਦਮੀ ਰਹਿੰਦਾ ਸੀ। ਉਸ ਦਾ ਇੱਕ ਪੁੱਤਰ ਸੀ ਜੋ ਬਹੁਤ ਜ਼ਿਆਦਾ ਨਿਕੰਮਾ ਤੇ ਆਲਸੀ ਸੀ। ਸਾਰਾ ਦਿਨ ਉਹ ਇੱਧਰ ਉੱਧਰ ਜਾ ਕੇ ਆਪਣਾ ਸਮਾਂ ਖਰਾਬ ਕਰਦਾ ਰਹਿੰਦਾ ਸੀ। ਉਸ ਦਾ ਬਾਪ ਉਸ ਤੋਂ ਬਹੁਤ ਜ਼ਿਆਦਾ ਨਾਰਾਜ਼ ਸੀ ਤੇ ਉਸ ਦੇ ਪਿਤਾ ਨੇ ਇੱਕ ਦਿਨ ਆਪਣੇ ਬੱਚੇ ਨੂੰ ਕਿਹਾ ਕਿ ਬੇਟਾ, ਇੱਕ ਕੰਮ ਕਰ, ਮੇਰੇ ਕਮਰੇ ਵਿੱਚ ਜਾ, ਮੇਰੀ ਪੇਟੀ ਦੇ ਵਿੱਚ ਇੱਕ ਘੜੀ ਪਈ ਹੈ। ਉਹ ਬੱਚਾ, ਉਸ ਦਾ ਬੇਟਾ ਅੰਦਰੋਂ ਘੜੀ ਲੈ ਆਇਆ। ਤਾਂ ਬਾਪ ਕਹਿੰਦਾ ਹੈ ਕਿ ਬੇਟਾ, ਤੂੰ ਇਸ ਨੂੰ ਬਾਜ਼ਾਰ ਦੇ ਵਿੱਚ ਲੈ ਕੇ ਜਾ ਅਤੇ ਇਸ ਦੀ ਕੀਮਤ ਪਤਾ ਕਰਕੇ ਆ ਵੀ ਇਸ ਦੀ ਕਿੰਨੀ ਕੀਮਤ ਹੈ। ਉਹ ਆਪਣੇ ਪਿਤਾ ਦਾ ਕਹਿਣਾ ਮੰਨ ਕੇ ਬਾਜ਼ਾਰ ਵਿੱਚ ਜਾਂਦਾ ਹੈ। ਕੋਈ ਉਸ ਨੂੰ ਤਿੰਨ ਸੌ ਕਹਿੰਦਾ ਹੈ, ਕੋਈ ਪੰਜ ਸੌ ਕਹਿੰਦਾ ਹੈ, ਕੋਈ ਅੱਠ ਸੌ, ਕੋਈ ਹਜ਼ਾਰ ਤੱਕ ਉਸ ਦੀ ਕੀਮਤ ਦੱਸਦਾ ਹੈ। ਕਈ ਲੋਕਾਂ ਨੇ ਉਸ ਦੀ ਕੀਮਤ ਇੱਕੋ ਜਿਹੀ ਦੱਸੀ। ਉਹ ਬਾਜ਼ਾਰ ਦੇ ਵਿੱਚੋਂ ਕੀਮਤ ਦਾ ਪਤਾ ਕਰਕੇ ਆਪਣੇ ਪਿਤਾ ਕੋਲ ਵਾਪਸ ਆ ਗਿਆ ਅਤੇ ਆਪਣੇ ਪਿਤਾ ਨੂੰ ਸਾਰੀ ਗੱਲ ਦੱਸਦਾ ਹੈ ਕਿ ਪਿਤਾ ਜੀ, ਕਿਸੇ ਨੇ ਇਸ ਦਾ ਮੁੱਲ ਸੌ ਰੁਪਏ ਪਾਇਆ, ਕਿਸੇ ਨੇ ਪੰਜ ਸੌ ਤੇ ਕਿਸੇ ਨੇ ਅੱਠ ਸੌ। ਪਿਤਾ ਜੀ ਕਹਿੰਦੇ ਕਿ ਬੇਟਾ, ਇਸ ਨੂੰ ਮੇਰੇ ਕਮਰੇ ਵਿੱਚ ਜੋ ਮੇਰੀ ਪੇਟੀ ਹੈ ਨਾ, ਤੂੰ ਉਸ ਦੇ ਵਿੱਚ ਹੀ ਰੱਖ ਦੇ। ਜਦੋਂ ਅਗਲਾ ਦਿਨ ਆਇਆ ਤਾਂ ਬਾਪ ਨੇ ਫਿਰ ਆਪਣੇ ਪੁੱਤਰ ਨੂੰ ਬੁਲਾਇਆ ਕਿ ਬੇਟਾ, ਅੱਜ ਤੂੰ ਫੇਰ ਬਾਜ਼ਾਰ ਵਿੱਚ ਜਾਣਾ ਹੈ, ਉਹੀ ਕੰਮ ਕਰ, ਘੜੀ ਨੂੰ ਅੰਦਰੋਂ ਲੈ ਕੇ ਆ ਜੋ ਪੇਟੀ ਦੇ ਵਿੱਚ ਪਈ ਹੈ। ਅੱਜ ਤੂੰ ਬਾਜ਼ਾਰ ਵਿੱਚ ਜਾਣਾ ਹੈ ਅਤੇ ਬਾਜ਼ਾਰ ਵਿੱਚ ਜਾ ਕੇ ਅੱਜ ਇਹ ਪਤਾ ਕਰਨਾ ਹੈ ਕਿ ਜੋ ਇਸ ਘੜੀ ਦੇ ਵਿੱਚ ਸਮਾਂ ਚੱਲ ਰਿਹਾ ਹੈ, ਇਸ ਦੀ ਕੀ ਕੀਮਤ ਹੈ। ਉਹ ਆਪਣੇ ਮਨ ਵਿੱਚ ਸੋਚਦਾ ਹੈ ਬੱਚਾ ਵੀ ਮੇਰਾ ਬਾਪ ਹੁਣ ਬਜ਼ੁਰਗ ਹੋ ਗਿਆ, ਭੋਲੀਆਂ ਗੱਲਾਂ ਕਰਦਾ ਹੈ, ਇਸ ਨੂੰ ਹੁਣ ਸਮਝ ਨਹੀਂ ਵੀ ਕੀ ਕਰਨਾ ਹੈ, ਕੀ ਪੁੱਛਣਾ ਹੈ। ਜਦੋਂ ਉਹ ਉਸ ਦਾ ਬੇਟਾ ਬਾਜ਼ਾਰ ਦੇ ਵਿੱਚ ਚਲਾ ਜਾਂਦਾ ਹੈ, ਬਾਜ਼ਾਰ ਦੇ ਵਿੱਚ ਜਾ ਕੇ ਲੋਕਾਂ ਨੂੰ ਪੁੱਛਦਾ ਹੈ ਕਿ ਇਸ ਘੜੀ ਦੀ ਕੀਮਤ, ਜੋ ਇਸ ਦੇ ਵਿੱਚ ਸਮਾਂ ਚੱਲ ਰਿਹਾ ਹੈ, ਤੇ ਸਮੇਂ ਦੀ ਕੀ ਕੀਮਤ ਹੈ, ਤਾਂ ਲੋਕ ਉਸ ਤੇ ਹੱਸਦੇ ਹਨ, ਉਸ ਦਾ ਮਜ਼ਾਕ ਵੀ ਉਡਾਉਂਦੇ ਹਨ। ਉਹ ਬੜਾ ਪਰੇਸ਼ਾਨ ਹੁੰਦਾ ਹੈ। ਅਖੀਰ ਦੇ ਵਿੱਚ ਉਸ ਨੂੰ ਇੱਕ ਇੱਕ ਬਜ਼ੁਰਗ ਵਿਅਕਤੀ ਮਿਲਦਾ ਹੈ ਜੋ ਸਿਆਣਾ ਹੁੰਦਾ ਹੈ। ਉਹ ਕਹਿੰਦਾ ਹੈ ਕਿ ਬੇਟਾ, ਇੱਧਰ ਆ, ਮੇਰੇ ਕੋਲ ਬੈਠ ਜਾ। ਹੋਵੇਗਾ ਤਾਂ ਮੇਰਾ ਸਮਾਂ ਖਰਾਬ ਹੀ, ਪਰ ਮੈਂ ਤੈਨੂੰ ਸਮਝਾਵਾਂਗਾ ਜ਼ਰੂਰ। ਉਹ ਕਹਿੰਦਾ ਕਿ ਬੇਟਾ, ਘੜੀ ਦੀ ਕੀਮਤ ਚਾਹੇ ਪੰਜ ਸੌ ਹੈ, ਚਾਹੇ ਹਜ਼ਾਰ ਹੈ, ਪਰ ਜੋ ਸਮੇਂ ਦੀ ਕੀਮਤ ਹੈ ਨਾ ਬੇਟਾ, ਉਹ ਬਹੁਤ ਜ਼ਿਆਦਾ ਅਮੁੱਲ ਹੈ, ਬਹੁਤ ਜ਼ਿਆਦਾ ਕੀਮਤੀ ਹੈ। ਸ਼ਾਇਦ ਹੀ ਉਸ ਦੀ ਕੀਮਤ ਕੋਈ ਦੇ ਸਕਦਾ ਹੋਵੇ। ਉਸ ਬਜ਼ੁਰਗ ਨੇ ਦੱਸਿਆ ਕਿ ਜੋ ਸਮਾਂ ਹੈ ਉਹ ਇੰਨਾ ਜ਼ਿਆਦਾ ਕੀਮਤੀ ਹੈ ਕਿ ਉਸ ਨੂੰ ਕੋਈ ਵੀ ਜੇ ਇੱਕ ਸਕਿੰਟ ਵੀ ਲੰਘ ਜਾਵੇ ਤਾਂ ਲੱਖਾਂ ਕਰੋੜਾਂ ਰੁਪਈਆ ਲਾ ਕੇ ਉਸ ਨੂੰ ਕੋਈ ਨਹੀਂ ਖਰੀਦ ਸਕਦਾ। ਬੇਟਾ, ਇਸ ਦਾ ਇੱਕ ਲਾਭ ਹੈ, ਇੱਕ ਹਾਨੀ ਹੈ। ਲਾਭ ਇਹ ਹੈ ਕਿ ਇਹ ਸਮਾਂ ਤੁਹਾਡੇ ਹੱਥ ਵਿੱਚ ਹੈ। ਤੁਸੀਂ ਚਾਹੋ ਇਸ ਸਮੇਂ ਦੌਰਾਨ ਕੋਈ ਵੀ ਕੰਮ ਕਰ ਸਕਦੇ ਹੋ, ਆਪਣੇ ਵਿਹਲੇ ਸਮੇਂ ਨੂੰ ਸਪੈਂਡ ਕਰ ਸਕਦੇ ਹੋ, ਇਸ ਸਮੇਂ ਦੇ ਅਨੁਸਾਰ ਆਪਣੇ ਆਪ ਨੂੰ ਤੁਸੀਂ ਢਾਲ ਸਕਦੇ ਹੋ, ਕੋਈ ਵੀ ਕਿਰਤ ਕਰ ਸਕਦੇ ਹੋ। ਨੁਕਸਾਨ ਬੇਟਾ ਇਸ ਦਾ ਇਹ ਹੈ ਕਿ ਇਹ ਸਮਾਂ ਕਿਸੇ ਦਾ ਵੀ ਸਕਾ ਨਹੀਂ। ਇਹਨੇ ਨਾ ਦਿਨ ਦੇਖਣਾ ਹੈ, ਨਾ ਰਾਤ ਦੇਖਣੀ ਹੈ, ਨਾ ਦੁੱਖ ਦੇਖਣਾ ਹੈ, ਨਾ ਸੁੱਖ ਦੇਖਣਾ ਹੈ। ਇਸ ਨੇ ਆਪਣੀ ਰਫ਼ਤਾਰ ਤੇ ਚੱਲਦੇ ਹੀ ਰਹਿਣਾ ਹੈ। ਇਹ ਸੁਣ ਕੇ ਬੱਚਾ ਬੜਾ ਹੈਰਾਨ ਹੋ ਗਿਆ ਅਤੇ ਆਪਣੇ ਪਿਤਾ ਜੀ ਕੋਲ ਆਉਂਦਾ ਹੈ ਅਤੇ ਦੱਸਦਾ ਹੈ ਕਿ ਮੈਨੂੰ ਪਿਤਾ ਜੀ ਇੱਕ ਸਿਆਣੇ ਬੰਦੇ ਨੇ ਸਮਝਾਇਆ ਕਿ ਸਮਾਂ ਬਹੁਤ ਕੀਮਤੀ ਹੈ ਤੇ ਮੈਂ ਵਾਅਦਾ ਕਰਦਾ ਹਾਂ ਅੱਜ ਤੋਂ ਬਾਅਦ ਆਪਣਾ ਸਮਾਂ ਖਰਾਬ ਨਹੀਂ ਕਰਾਂਗਾ। ਇਹ ਸੁਣ ਕੇ ਉਸਨੇ ਸਮੇਂ ਦੀ ਕਦਰ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਹ ਇੱਕ ਦਿਨ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਗਿਆ। ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ ਕਿ ਬੀਤ ਜੇ ਹੈ ਬੀਤ ਜੇ ਹੈ ਜਨਮ ਅਕਾਜ ਰੇ, ਕਿਉ ਨਾ ਹਰ ਕਾ ਨਾਮ ਲੈ ਮੂਰਖ ਨਿਲਾਜ ਰੇ। ਕਿ ਇਹ ਇਨਸਾਨ, ਇਹ ਸਮਾਂ ਆਪਣੀ ਰਫ਼ਤਾਰ ਤੇ ਬੀਤਦਾ ਜਾ ਰਿਹਾ ਹੈ, ਪਰ ਤੂੰ ਹਜੇ ਤੱਕ ਇਸ ਦਾ ਕੋਈ ਲਾਹਾ ਨਹੀਂ ਲੈ ਰਿਹਾ।
ਗਰੀਬ ਨੂੰ ਵੀ ਚੌਵੀ ਘੰਟੇ ਮਿਲਦੇ ਹਨ, ਅਮੀਰ ਨੂੰ ਵੀ ਚੌਵੀ ਘੰਟੇ ਮਿਲਦੇ ਹਨ। ਸੋ ਇਨਸਾਨ ਇਹ ਤੈਂ ਦੇਖਣਾ ਹੈ ਕਿ ਇਹ ਚੌਵੀ ਘੰਟੇ ਦੇ ਵਿੱਚ ਤੂੰ ਕਿੰਨਾ ਸਮਾਂ ਗੁਰੂ ਨੂੰ ਦੇਣਾ ਹੈ, ਕਿੰਨਾ ਸਮਾਂ ਆਪਣੇ ਸਰੀਰ ਨੂੰ ਆਪਣੇ ਭੋਜਨ ਖਾਣ ਲਈ, ਤੁਰਨ ਲਈ, ਫਿਰਨ ਲਈ, ਸੈਰ ਲਈ, ਸਾਕ ਸੰਬੰਧੀਆਂ ਦੇ ਲਈ ਤੇ ਸੇਵਾ ਤੇ ਸਿਮਰਨ ਲਈ। ਇਹ ਸਭ ਕੁਝ ਤੇਰੇ ਹੱਥ ਵਿੱਚ ਚੌਵੀ ਘੰਟੇ ਹਨ, ਪਰ ਇਨਸਾਨ ਤੈਨੂੰ ਹਾਲੇ ਵੀ ਕਦਰ ਨਹੀਂ ਸਮੇਂ ਦੀ ਹੋਈ। ਇਹ ਕਹਾਣੀ ਦਾ ਸਿਰਫ ਇਹੋ ਹੀ ਮਕਸਦ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਸਮੇਂ ਦੀ ਕਦਰ ਕਰਨੀ ਆ ਜਾਵੇ। ਜੋ ਸਤਿਗੁਰੂ ਜੀ ਨੇ ਕਿਹਾ ਹੈ ਕਿ ਜਿੰਨਾ ਵੀ ਵੇਲਾ ਮਿਲਦਾ ਹੈ ਪਰਮਾਤਮਾ ਦਾ ਨਾਮ ਜਪ ਲਓ, ਕਿਉਂਕਿ ਜ਼ਿੰਦਗੀ ਦਾ ਕੋਈ ਨਹੀਂ ਪਤਾ। ਦਿਨ ਦਿਨ ਔਦ ਵਿਹਾਤ ਹੈ, ਫੂਟੈ ਘਟ ਜਿਉ ਪਾਣੀ। ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਜ਼ਰੂਰ ਸ਼ੇਅਰ ਕਰਨਾ, ਲਾਈਕ ਤੇ ਕਮੈਂਟ ਕਰਨਾ। ਹੋ ਸਕਦਾ ਹੈ ਇਸ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ ਜੀ। ਬਹੁਤ ਬਹੁਤ ਆਪ ਜੀ ਦਾ ਧੰਨਵਾਦ।